ਸਤਿ ਸ਼੍ਰੀ ਅਕਾਲ ਜੀ, ਆਪ ਜੀ ਦਾ ਬਹੁਤ-ਬਹੁਤ ਸਵਾਗਤ MJ Punjabi Rasoi ਚੈਨਲ ਦੇ ਵਿੱਚ। ਅੱਜ ਮੈਂ ਆਪ ਜੀ ਦੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਮੂਲੀ ਦੀ Chutney. ਕਈ ਸੋਚਦੇ ਹੋਣਗੇ ਮੂਲੀ ਦੀ Chutney, ਕਈਆਂ ਨੂੰ ਮੂਲੀਆਂ ਪਸੰਦ ਨਹੀਂ ਹੁੰਦੀਆਂ ਤੇ ਉਹਨਾਂ ਨੂੰ ਸਮੈਲ ਕਰਦੀ ਆ, ਪਰ ਅਸੀਂ ਇਸ ਤਰ੍ਹਾਂ Chutney ਬਣਾਵਾਂਗੇ ਕਿ ਉਸ ਦੀ ਸਮੈਲ ਨਹੀਂ ਆਵੇਗੀ। ਤੁਸੀਂ ਜੋ ਜੋ ਕੁਛ ਮੂਲੀ Chutney ਵਿੱਚ ਪਾਉਣਾ ਉਹ ਦੇਖ ਲਓ। ਪੁਦੀਨਾ, ਹਰਾ ਧਨੀਆ, ਪਿਆਜ਼, ਹਰੀ ਮਿਰਚ, ਇੱਕ ਟਮਾਟਰ, ਲਸਣ ਦੀਆਂ ਕੁਛ ਕਲੀਆਂ, imli, ਗੁੜ। ਜੇ ਤੁਹਾਡੇ ਕੋਲ ਗੁੜ ਨਹੀਂ ਹੈ ਤਾਂ ਸ਼ੱਕਰ ਯੂਜ਼ ਕਰ ਸਕਦੇ ਹੋ, ਜੇ ਸ਼ੱਕਰ ਨਹੀਂ ਹੈ ਤਾਂ ਤੁਸੀਂ ਚੀਨੀ ਯੂਜ਼ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਮੂਲੀਆਂ ਮੈਂ ਪਹਿਲੇ ਹੀ ਪਚਰ ਕੇ ਰੱਖੀਆਂ ਹੋਈਆਂ। ਮੈਂ ਮੂਲੀਆਂ ਪਚਰ ਕੇ ਅੱਛੀ ਤਰ੍ਹਾਂ ਉਹਨਾਂ ਨੂੰ ਪਹਿਲਾਂ ਵਾਸ਼ ਕੀਤਾ ਪਚਰ ਕੇ, ਅਤੇ ਫਿਰ ਬਾਅਦ ਵਿੱਚ ਉਸਨੂੰ ਥੋੜ੍ਹੇ ਕੁ ਚਿਰ ਲਈ ਰੈਸਟ ਵਿੱਚ ਰੱਖ ਦਿੱਤਾ ਸੀ ਅਤੇ ਉਸ ਦੇ ਵਿੱਚ ਨਮਕ ਪਾ ਕੇ ਅੱਛੀ ਤਰ੍ਹਾਂ ਨਿਚੋੜ ਲਈਆਂ ਅਤੇ ਨਾਲ imli ਨੂੰ ਵੀ ਗਰਮ ਪਾਣੀ ਦੇ ਵਿੱਚ ਪਾਇਆ ਹੋਇਆ ਸੀ। ਅਸੀਂ ਇੱਕ ਜਾਰ ਲਵਾਂਗੇ, ਇਹ ਸਭ ਚੀਜ਼ਾਂ ਨੂੰ ਉਸ ਦੇ ਵਿੱਚ ਅੱਛੀ ਤਰ੍ਹਾਂ ਪੀਸਾਂਗੇ। ਉਸ ਤੋਂ ਪਹਿਲਾਂ ਅਸੀਂ ਇੱਕ ਟਮਾਟਰ ਅਤੇ ਜੋ ਸਾਡੇ ਤੋਂ ਲਸਣ ਦੀਆਂ ਕਲੀਆਂ ਉਸ ਨੂੰ ਰੋਸਟ ਕਰਾਂਗੇ। ਤੁਸੀਂ ਤਵੇ ਦੇ ਉੱਤੇ ਰੋਸਟ ਕਰ ਸਕਦੇ ਹੋ। ਥੋੜ੍ਹਾ ਜਿਹਾ ਆਇਲ ਪਾ ਲਓ। ਸਾਬੁਤ ਧਨੀਆ, ਜੇ ਤੁਹਾਡੇ ਕੋਲ ਇਮੀਡੀਏਟਲੀ ਧਨੀਆ ਨਹੀਂ ਹੈ ਤਾਂ ਤੁਸੀਂ ਜੀਰਾ ਯੂਜ਼ ਕਰ ਸਕਦੇ ਹੋ, ਕਾਲੀਆਂ ਮਿਰਚਾਂ ਵਰਤ ਸਕਦੇ ਹੋ, ਲਸਣ, ਉਸ ਦੇ ਨਾਲ ਟਮਾਟਰ। ਟਮਾਟਰ ਨੂੰ ਅੱਛੀ ਤਰ੍ਹਾਂ ਰੋਸਟ ਕਰੋ ਜਦੋਂ ਤੱਕ ਇਸ ਦਾ ਪਾਣੀ ਖਤਮ ਨਹੀਂ ਹੋ ਜਾਂਦਾ। ਜਦੋਂ ਪਾਣੀ ਖਤਮ ਹੋ ਜਾਵੇਗਾ ਤਾਂ ਇਸ ਨੂੰ ਜਾਰ ਦੇ ਵਿੱਚ ਪਾ ਕੇ ਅੱਛੀ ਤਰ੍ਹਾਂ ਪੀਸ ਦਿਓ। ਤੁਸੀਂ ਦੇਖ ਸਕਦੇ ਹੋ ਸਾਡਾ ਅੱਛੀ ਤਰ੍ਹਾਂ ਉਸ ਦੇ ਵਿੱਚੋਂ ਟਮਾਟਰ ਦੇ ਪਾਣੀ ਟਮਾਟਰ ਦੇ ਵਿੱਚੋਂ ਪਾਣੀ ਸੋਖ ਹੋ ਗਿਆ। ਹੁਣ ਇਸ ਦੇ ਵਿੱਚ ਜੋ ਸਾਡੇ ਕੋਲ ਹਰਾ ਧਨੀਆ, ਪੁਦੀਨਾ, ਗੁੜ, imli, ਰੋਸਟ ਕੀਤਾ ਹੋਇਆ ਟਮਾਟਰ ਅਤੇ ਲਸਣ, ਉਸਨੂੰ ਅੱਛੀ ਤਰ੍ਹਾਂ ਦੇ ਨਾਲ ਪੀਸ ਲਓ। ਜੇ ਤੁਹਾਡੇ ਕੋਲ ਸੈਲਵੱਟਾ ਹੈਗਾ ਤਾਂ ਤੁਸੀਂ ਉਸ ਦੇ ਉੱਤੇ ਵੀ ਪੀਸ ਸਕਦੇ ਹੋ। ਸਲਵੱਟੇ ਦੇ ਨਾਲ ਬਹੁਤ ਅੱਛੀ ਤਰ੍ਹਾਂ ਟੇਸਟ ਆਉਂਦਾ ਹੈ। ਮੈਂ ਥੋੜ੍ਹਾ ਜਿਹਾ ਇੱਥੇ ਚਾਟ ਮਸਾਲਾ ਯੂਜ਼ ਕੀਤਾ, ਆਪਸ਼ਨਲ ਆ, ਜੇ ਤੁਹਾਡੇ ਕੋਲ ਹੈ ਤਾਂ ਤੁਸੀਂ ਵਰਤ ਸਕਦੇ ਹੋ, ਜੇ ਨਹੀਂ ਤਾਂ ਸੇਧਾ ਨਮਕ ਜਾਂ ਕੋਈ ਵੀ ਨਮਕ ਜੋ ਤੁਹਾਡੇ ਘਰ ਦੇ ਵਿੱਚ ਅਵੇਲੇਬਲ ਹੈ। ਅਤੇ ਇਸ ਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਪੀਸ ਲਓ।
ਇਸ Chutney ਨੂੰ ਇੱਕ ਵਾਰ ਜ਼ਰੂਰ ਟਰਾਈ ਕਰਿਓ। ਇਸ ਦੇ ਵਿੱਚ ਕੋਈ ਵੀ ਸਮੈਲ ਨਹੀਂ ਆਉਂਦੀ, ਖਾਣ ਦੇ ਵਿੱਚ ਬਹੁਤ ਡਿਲੀਸ਼ੀਅਸ ਹੈ। ਅਸੀਂ ਸਾਰਾ ਕੁਛ ਅੱਛੀ ਤਰ੍ਹਾਂ ਪੀਸ ਲਿਆ। ਹੁਣ ਮੂਲੀ ਜੋ ਪੀਸੀ ਪਚਰੀ ਹੋਈ ਸਾਡੀ ਮੂਲੀ, ਉਸ ਦੇ ਵਿੱਚ ਸਾਰਾ ਕੁਛ ਮਿਕਸ ਕਰ ਦਿਓ। ਇਸ ਨੂੰ ਚੰਗੀ ਤਰ੍ਹਾਂ ਰਲਾ ਕੇ ਥੋੜ੍ਹਾ ਕੁ ਟਾਈਮ ਇਸ ਨੂੰ ਰੈਸਟ ਉੱਤੇ ਰੱਖ ਦਿਓ, ਤਾਂ ਜੋ ਜੋ ਇਸ ਦੇ ਵਿੱਚ ਅੱਛੀ ਤਰ੍ਹਾਂ ਦੇ ਨਾਲ ਜੋ ਸਾਡਾ ਮਸਾਲਾ ਹੈ ਅੱਛੀ ਤਰ੍ਹਾਂ ਦੇ ਨਾਲ ਮਿਕਸ ਹੋ ਜਾਵੇ। ਉਸ ਤੋਂ ਬਾਅਦ ਜੋ ਘੱਟ ਚੀਜ਼ਾਂ ਜਾਂ ਵੱਧ ਉਸ ਟੇਸਟ ਦੇ ਅਕੋਰਡਿੰਗ ਤੁਸੀਂ ਪਾ ਸਕਦੇ ਹੋ। I hope ਕਿ ਤੁਹਾਨੂੰ ਮੇਰੀ ਵੀਡੀਓ ਬਹੁਤ ਪਸੰਦ ਆਵੇਗੀ। ਤੁਸੀਂ ਇਸ ਨੂੰ ਇੱਕ ਵਾਰ ਜ਼ਰੂਰ ਟਰਾਈ ਕਰਿਓ। ਇਸ ਨੂੰ ਸ਼ੇਅਰ ਅਤੇ ਲਾਈਕ ਕਰਿਓ। Thank you so much everyone.